ਅਜੀ ਅਭੀ ਜੋਤ ਸਿੰਘ ਬੱਚਾ ਜਿਹੜਾ 4 ਸਾਲ ਤੇ ਹੋ ਗਿਆ ਇੱਥੇ ਆਪਾਂ ਕਰਾਉਂਦਿਆਂ ਨੂੰ ਇਲਾਜ ਤੇ ਕੰਮ ਕਰਨਿਆ ਰਾਜਗੀਰੀ ਦਾ ਜੋ ਕਮਾਉਣਿਆ ਉਹ ਲਾਈ ਜਾਂਨੇ ਹਾਂ ਤੇ ਦੇ ਦੇ 9-10 ਲੱਖ ਰੁਪਈਆ ਲੱਗ ਗਿਆ ਆਪਣਾ ਤੇ ਚਲੋ ਵਿਚਾਰੇ ਦੀ ਜਿੰਨਾ ਚ ਲਿਖੀ ਹੀ ਉਹਨਾਂ ਚਿਰ ਭੋਗ ਗਿਆ ਤੇ ਇਲਾਜ ਤੇ ਬੜਾ ਕਰਾਇਆ ਆਉਂਦਾ ਇਥੋਂ ਆਪਾਂ ਨੂੰ ਖਾਲਸਾ ਹੇਟ ਵਾਲਿਆਂ ਖੜਿਆ ਸਰਕਾਰੀ ਹਸਪੀਟਲ ਇਥੇ ਡਾਕਟਰਾਂ ਮੀਟਿੰਗ ਹੋਈ ਮੀਟਿੰਗ ਕਰਕੇ ਇਹਨਾਂ ਅੰਬਰਸਰ ਬੀਬੀ ਨਾਨਕੀ ਲੈ ਕੇ ਉਥੇ 10 ਦਿਨ ਰੱਖਿਆ 6 ਤਰੀਕ ਤੇ ਦਾਖਲ ਕਰਵਾਇਆ ਇਥੇ ਅੰਬਰਸਰ ਬੀਬੀ ਨਾਨਕੀ ਤੇ 10 ਦਿਨ ਇਥੇ ਰੱਖਿਆ ਤੇ ਸੋ ਮੰਗਲਵਾਰ ਸਾਨੂੰ ਗਾਂ ਲੈ ਗਏ ਨੇ ਪੀਜੀਆਈ ਹਾਂਜੀ ਪੀਜੀਆਈ ਲੈ ਗਏ ਨੇ ਸਾਨੂੰ 9:30 ਪੌਣੇ 10 ਸੋਨਾਂ ਜਾ ਕੇ ਬੱਚਾ ਦਾਖਲ ਕਰ ਲਿਆ ਦੱਲ ਕਰਕੇ ਉਥੇ ਇਲਾਜ ਕਰਦੇ ਰਹੇ ਨੇ ਤੇ ਸੋਮਵਾਰ 22 ਤਰੀਕ ਪੌਣੇ 6 ਵਜੇ ਬੱਚਾ ਦਾ ਬਹੁਤ ਸਾਫ਼ ਦਿੱਤਾ ਪਰ ਹਾਂਜੀ ਹਾਂਜੀ ਗੱਲਾਂ ਕਰਦਾ ਰਿਹਾ ਆਪਣੇ ਨਾਲ ਡੈਡੀ ਛੁੱਟੀ ਕਿਦੋਂ ਮਿਲ ਜਣੀ ਹੈ ਆਪਕੇ ਪੁੱਤ ਮਿਲ ਜਣੀ ਛੁੱਟੀ ਇਹਦੀ ਮੰਮੀ ਨੂੰ ਪੁੱਛਿਆ ਉਹਨੇ ਆਪਕੇ ਪੁੱਤ ਮਿਲ ਜਣੀ ਬਾਅਦ ਚ ਜਦੋਂ ਮੈਨੂੰ ਪੁੱਛਿਆ ਫਿਰ ਆ ਬਾਅਦ ਚ ਹਾਂਜੀ ਹਾਂਜੀ ਘਰ ਦਾ ਬੜਾ ਆਦਾ ਹੀ ਘਰ ਆਦਾ ਹੀ ਘਰ ਹੀ ਜਾਣਾ ਮੈਂ ਘਰ ਕਿਦੋਂ ਜਾਣਾ ਹੈ ਜਦੋਂ ਸਾਲ ਖੰਡੇ ਰੋਂਦਾ ਹੀ ਜਾਂ ਤੁਹਾਡੇ ਕੋ ਆ ਜਾਂਦਾ ਹੀ ਜਾਂ ਤੁਹਾਡੀ ਹਾਂਜੀ ਹਾਂਜੀ ਫਿਰ ਮੈਂ ਤੇ ਇਹਦੀ ਮੰਮੀ ਹਾ ਉੱਥੇ ਤੇ ਦਾਦੀ ਨੂੰ ਦੇ ਵਾਪਸੀ ਘੱਲ ਤਾਂ ਇਹ ਠੀਕ ਨਹੀਂ ਸੀ ਮਾਰ ਪੈ ਗਈ ਤੇ ਆਪਾਂ ਕਹਤੋਂ ਹੀ ਵਾਪਸੀ ਚਲ ਜਓ ਆਪਾਂ ਗਾਂ ਚਲ ਜਾਈਏ। ਸਕਦਾ ਸਾਰੇ ਨੇ ਬਹੁਤ ਸਾਥ ਦਿੱਤਾ ਉਹਦੀ ਕਿਸਮਤ ਆ ਕਰ ਗਈ। ਹਾਂਜੀ ਹਾਂਜੀ ਭਾਜੀ ਬਹੁਤ ਸਾਥ ਦਿੱਤਾ ਸੋਨੂ ਸੂਰ ਨੇ ਵੀ ਖਾਲਸਾ ਏਟ ਵੀ ਪ੍ਰਧਾਨ ਸੇ ਸੇਦ ਮੰਤਰੀ ਨੇ ਵੀ ਬੜਾ ਸਾਰਿਆਂ ਸਾਥ ਦਿੱਤਾ ਭੈਣਾ ਭਰਾਵਾਂ ਵੀ ਦਿੱਤਾ ਹੀ ਨਹੀਂ ਵੀ ਨਹੀਂ। ਸਾਰੇ ਸੰਸਾਰ ਨੇ ਬੜਾ ਪਿਆਰ ਕੀਤਾ ਬੱਚੇ ਨੂੰ ਸਾਥ ਬਹੁਤ ਜ਼ਿਆਦਾ ਹੀ ਦਿੱਤਾ ਇਹ ਨਹੀਂ ਵੀ ਨਹੀਂ। ਡਾਕਟਰਾਂ ਵੀ ਪੈਣਾ ਭਰਾਵਾਂ ਵੀ ਪਰਮਾਤਮਾ ਦਾ ਨਾ ਜੀ ਨਾ ਪਰਮਾਤਮਾ ਪੜਦਾ ਹੀ ਸੁਪਾਕ ਹੀ ਸੁਦਾ ਜਿਸ ਤਰ੍ਹਾਂ ਬੱਚੇ ਅਕਸਰ ਸ਼ਰਾਰਤੀ ਹੁੰਦੇ ਹਾਂ ਹਾਂ ਜੀ ਹਾਂ ਜੀ ਭਾਈ ਸ਼ਰਾਰਤੀ ਬੜਾ ਹੀ ਤੀਸਰੀ ਕਲਾਸ 'ਚ ਪੜਦਾ ਹੀ ਪਰ ਉਹ 3 ਸਾਲ ਹੋ ਗਏ ਨਹੀਂ ਸਕੂਲੇ ਨਹੀਂ ਉਹਨੂੰ ਆਪਾਂ ਭੇਜਿਆ ਨਮਕਾਲੀ ਚੀਜ਼ ਖਾ ਲੈਂਦਾ ਜੀ ਉਹਦੇ ਨਾਲ ਖਾਣਨਾ ਫਿਰ ਰੁਕ ਜਾਂਦਾ ਜੀ ਉਹਦਾ ਆਪਾਂ ਫਸਾ ਨਹੀਂ ਖਾਈ ਹਾਂਜੀ ਹਾਂਜੀ ਤੇ ਸ਼ੈਤਾਨ ਹਾਂਜੀ ਸ਼ੈਤਾਨ ਬਹੁਤ ਜ਼ਿਆਦਾ ਹੀ ਬੜਾ ਵੱਡਾ ਹਨੂੰ ਘਾਟਾ ਪੈ ਗਿਆ ਸਾਰੀ ਉਮਰ ਆਪਾਂ ਉੱਠ ਨਹੀਂ ਸਕਦੀ ਹਾਂਜੀ ਬੱਚੇ ਦਾ ਨਾਮ ਅਭੀਜੋਤ ਆ ਤਾਂ ਬੱਚੇ ਨੂੰ ਅੱਜ ਤੋਂ 3 ਸਾਲ ਮਤਲਬ ਕੰਪਲੀਟ ਹੋ ਗਿਆ ਚੌਥਾ ਰਹਣੀਗਾ ਤਾਂ ਪਹਿਲਾਂ ਤੋਂ ਬਹੁਤ ਮੁਸ਼ਕਲ ਆ ਰਹੀ ਸੀ ਪਹਿਲਾਂ ਇਹਨਾਂ ਨੇ ਅ즈ਨਾਲੇ ਮਤਲਬ ਸੀਰੋਂ ਵਿੱਚ ਵੀ ਇਲਾਜ ਕਰਵਾਇਆ ਟੈਸਟ ਵਗੈਰਾ ਕਰਵਾਏ ਤਾਂ ਅੱਜ ਤੋਂ ਮਤਲਬ 4 ਸਾਲ ਪਹਿਲਾਂ ਦੀ ਪਹਿਲਾਂ ਗੱਲ ਆ ਕਿਉਂਕਿ ਚੌਥਾ ਰਹਣੀਗਾ ਤਾਂ ਬਹੁਤ ਮੁਸ਼ਕਲ ਆ ਰਹੀ ਸੀ ਬੱਚੇ ਨੂੰ ਪਹਿਲਾਂ ਇਹਨਾਂ ਨੂੰ ਲੱਗਿਆ ਕਿ ਅਸੀਂ ਅ즈ਨਾਲੇ ਤੋਂ ਟ੍ਰੀਟਮੈਂਟ ਕਰਾਣੇ ਆਂ ਛੇ ਤੇ ਸਾਡੇ ਬੱਚੇ ਦਾ ਫਰਕ ਹੋ ਜਾਵੇ ਕੁਝ ਇੰਪਰੂਵਮੈਂਟ ਬੱਚੇ ਦੇ ਸਰੀਰ ਤੇ ਆ ਜਾਵੇ ਪਰ ਕੁਝ ਨਹੀਂ ਹੋਇਆ ਫਿਰ ਇਹਨਾਂ ਨੇ ਚੰਡੀਗੜ੍ਹ ਲਜਾਇਆ ਗਿਆ ਤਾਂ ਕਿ ਬੱਚਾ ਠੀਕ ਹੋ ਜਾ ਜਦੋਂ ਟ੍ਰੀਟਮੈਂਟ ਕਰਵਾ ਕੇ ਘਰੇ ਵਾਪਸ ਵਰਤੇ ਸੀ ਤਾਂ ਕਿ ਉਹਨਾਂ ਨੂੰ ਕੋਈ ਵੀ ਕੋਈ ਵੀ ਇੰਪਰੂਵਮੈਂਟ ਆਉਂਦੀ ਸੀ ਸਿਰਫ ਮਹੀਨਾ ਇੱਕ ਮੰਥ ਜਾਂ ਦੋ ਮੰਥ ਹੀ ਹੁੰਦੀ ਸੀ ਬਾਅਦ ਵਿੱਚ ਫਿਰ ਉਹ ਉਸੇ ਤਰ੍ਹਾਂ ਹੀ ਹੋ ਜਾਂਦਾ ਸੀ ਬੱਚਾ ਤਾਂ ਇਹਨਾਂ ਨੇ ਬਹੁਤ ਔਖਾ ਟਾਈਮ ਦੇਖਿਆ ਜਿਵੇਂ ਉਹਨਾਂ ਨੇ ਇੱਕ ਤਰ੍ਹਾਂ ਦਾ ਸੀ ਪ੍ਰੇਜ کہہ ਸਕਦੇ ਆ ਪ੍ਰੇਜ ਵੀ ਦੱਸਿਆ ਸੀ ਇਹ ਬੱਚੇ ਨੂੰ ਨਹੀਂ ਖਾਣਾ ਇਹ ਨਹੀਂ ਬੱਚੇ ਨੇ ਤਾਂ ਨਾਲ ਦੁੱਖ ਸਹਿਆ ਬਟ ਮਾਂ ਪਿਓ ਨੇ ਜ਼ਿਆਦਾ ਸਹਿਆ ਜਿਵੇਂ ਕਿ ਉਹਨਾਂ ਨੇ ਕਿਹਾ ਕਿ ਇਹ ਨਹੀਂ ਖਾਣਾ ਘਰੇ ਕੋਈ ਚੀਜ਼ ਉਹ ਨਹੀਂ ਸੀ ਬਣਦੀ ਤੇ ਮੈਂ ਨਾ ਮੱਕਲੀ ਚੀਜ਼ ਉਹ ਨਾ ਮਾਂ ਪਿਓ ਖਾਂਦਾ ਸੀ ਨਾ ਬੱਚਾ ਖਾਂਦਾ ਸੀ ਕਿਉਂਕਿ ਬੱਚਾ ਫਿਰ ਜिद ਕਰਦਾ ਸੀ ਮੈਂ ਵੀ ਉਹੀ ਖਾਣੀ ਆ ਤਾਂ ਬੱਚੇ ਨੇ ਵੀ ਬਹੁਤ ਦੁੱਖ ਦੇਖਿਆ ਤਾਂ ਪਰਿਵਾਰ ਨੇ ਵੀ ਬਹੁਤ ਦੇਖਿਆ ਕਿਉਂਕਿ ਜੋ ਘਰੇ ਬੰਦਾ ਸੀ ਉਹੀ ਸਭ ਨੂੰ ਖਾਣਾ ਪੈਂਦਾ ਸੀ ਆ ਦੇ ਵੈਕਸੀ ਜਦੋਂ ਉੱਘੜ ਆ ਗਏ ਹਾਂਜੀ ਫਿਰ ਕਿਸ ਤਰੀਕੇ ਦੇ ਨਾਲ ਰੈਸਕਿਊ ਕਰਤੇ ਜਿਹੜਾ ਤੇ ਜਾ ਗਿਆ ਤੁਸੀਂ ਨਾਲ ਸੀ ਜਦੋਂ ਲੈ ਕੇ ਗਏ ਜੋ ਹਸਪੀਟਲ ਚ ਡਾਕਟਰਾਂ ਦੀ ਟੀਮ ਅਗਲੇ ਕਿਸ ਤਰ੍ਹਾਂ ਜਿਸ ਦਿਨ ਲਜਾਇਆ ਗਿਆ ਮੈਂ ਵੀ ਨਾਲ ਹੀ ਸੀ ਪਹਿਲਾਂ ਤਾਂ ਖਾਲਸਾ ਏਡ ਵਾਲੇ ਸਾਡੇ ਘਰੇ ਆਏ ਤਾਂ ਉਹਨਾਂ ਨੇ ਦੇਖਿਆ ਬੱਚੇ ਦੀ ਕੰਡੀਸ਼ਨ ਬਹੁਤ ਮਤਲਬ ਬੁਰੇ ਤਰ੍ਹਾਂ ਦੇ ਹਾਲਾਤ ਆ ਤਾਂ ਉਹਨਾਂ ਬਹੁਤ ਜਿਆਦਾ ਹੈਲਪ ਕੀਤੀ ਐ ਤੂੰ ਤੱਕ ਵੀ ਕਿ ਅੱਜ ਵੀ ਹੈਲਪ ਕਰ ਰਿਹਾ ਐ ਜਿਸ ਦਿਨ ਬੱਚੇ ਦੀ ਡੈਥ ਹੋਈ ਉਸ ਦਿਨ ਵੀ ਆਏ ਸੀ ਕਰੇ ਤਾਂ ਉਹਨਾਂ ਨੇ ਇੱਥੋਂ ਸਾਨੂੰ ਲੈ ਕੇ ਲਜਾਇਆ ਗਿਆ ਅਗਨੀ ਬੋਰਡ ਤੇ ਲੈ ਕੇ ਗਿਆ ਤਾਂ ਅੱਗੇ ਡਾਕਟਰ ਦੀਆਂ ਗੱਡੀਆਂ ਲੱਗੀਆਂ ਸੀ ਉਹਨਾਂ ਨੇ ਫਿਰ ਅੱਗੇ ਸਾਨੂੰ ਖੜਿਆ ਤਾਂ ਟ੍ਰੀਟਮੈਂਟ ਵਧੀਆ ਚੱਲ ਰਿਹਾ ਸੀ ਬੱਚੇ ਨੇ ਟ੍ਰੀਟਮੈਂਟ ਬੱਚੇ ਦਾ ਵਧੀਆ ਚੱਲ ਰਿਹਾ ਸੀ ਪਹਿਲਾਂ ਜਨਾਲੇ ਖੜਿਆ ਫਿਰ ਉੱਥੋਂ ਅੰਮ੍ਰਿਤਸਰ ਲੈ ਗਏ ਅੰਮ੍ਰਿਤਸਰ ਤੋਂ ਫਿਰ ਪੀਜੀਆਈ ਸਾਨੂੰ ਭੇਜਿਆ ਗਿਆ सीएम ने भी ट्वीट किया था किसी ने देखा है कुछ दो भी हां जी सोनू सूद जी ने भी किया किया सी सीएम सीएम ने भी किया सी जो कि उन्होंने किया सी हम इलाज करावांगे ताकि सेहत मंत्री भी अमृतसर पहुंचे सी उन्होंने भी उठे किया जी कि जिस चीज दी ਲੋੜ ਆ ਅਸੀਂ ਬੱਚੇ ਦੇ ਨਾਲ ਨਾਲ ਖੜੇ ਆ ਅੱਜ ਨਹੀਂ ਮਤਲਬ ਜਿੰਨਾ ਟਾਈਮ ਟ੍ਰੀਟਮੈਂਟ ਚੱਲੂਗਾ ਅਸੀਂ ਪੂਰੀ ਬੱਚੇ ਦੀ ਹੈਲਪ ਕਰਾਂਗੇ ਬਟ ਹੁਣ ਤਾਂ ਉਮੀਦ ਬਹੁਤ ਸੀ ਉਮੀਦ ਹੀ ਹੁੰਦਾ ਟੁੱਟ ਗਈ ਸਾਰੀ ਤੁਹਾਡੇ ਲਾਰਜ ਪੂਰਾ ਪਰਮਾਨ ਨਹੀਂ ਕਰਵਾਇਆ ਸਾਰੇ ਇਨਸਾਨ ਦਿੱਤਾ ਪਰ ਉਹਦੇ ਪਰਮਾਨੇ ਹਾਂਜੀ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ ਜਾਂਦਾ ਜਾਂਦਾ ਇਹ ਤਾਂ ਕਿ ਆਪਣੀ ਕਿੱਥੋਂ ਤੱਕ ਖਬਰ ਪਹੁੰਚ ਗਈ ਬਟ ਹੁਣ ਹੈਲਪ ਹੋਣ ਲੱਗੀ ਸੀ ਸਾਡੀ ਇਹ ਸੀ ਕਿ ਸਾਡੇ ਘਰ ਦੇ ਵੀ ਹਾਲਾਤ ਸਹੀ ਹੋ ਜਾਣਗੇ ਬਟ ਹੁਣ ਤੱਕ ਬੱਚਾ ਹੀ ਨਹੀਂ ਇਥੇ ਦੁਨੀਆ ਚ ਰਿਹਾ ਬਹੁਤ ਦੁੱਖ ਹੋ ਰਿਹਾ ਇਹ ਨਾ ਸਮਾਉਂਦਾ ਬਹੁਤ ਦੁੱਖ ਹੋ ਰਿਹਾ ਮਤਲਬ ਬਹੁਤ ਜ਼ਿਆਦਾ ਪੂਰੇ ਇੱਕ ਨੂੰ ਨਹੀਂ ਪੂਰੇ ਪਰਿਵਾਰ ਨੂੰ ਮਤਲਬ ਜੋ ਸਾਡੇ ਰਿਸ਼ਤੇਦਾਰ ਆ ਉਹ ਵੀ ਖੁਦ ਪੈਰਾਂ ਥਲੇ ਜ਼ਮੀਨ ਨਿਕਲ ਗਈ ਕਿ ਇਹ ਕੀ ਹੋ ਗਿਆ ਹੁਣ ਤਾਂ ਪੂਰੀ ਉਮੀਦ ਸੀ ਸਾਰਿਆਂ ਨੂੰ ਕਿ ਹੁਣ ਬੱਚਾ ਠੀਕ ਹੋ ਕੇ ਘਰੇ ਪਹੁੰਚੂਗਾ ਸੋਰੀ ਸੋਰੀ ਪਾ ਕਿ ਤੁਹਾਡੇ ਪਰਿਵਾਰ ਤੇ ਨਾਲ ਖੜਾ ਰਹੂੰਗਾ ਮੈਂ ਹਾਂਜੀ ਉਹਨਾਂ ਨੇ ਕਿਹਾ ਕਿ ਸਾਡੇ ਪਰਿਵਾਰ ਦੇ ਨਾਲ ਉਹਨਾਂ ਨੇ ਉਸ ਦਿਨ ਕਾਲ ਵੀ ਕੀਤੀ ਸੀ ਬਟ ਅਸੀਂ ਅਟੈਂਡ ਨਹੀਂ ਕਰ ਪਾਏ ਤੇ ਉਹ ਕਹਿ ਰਹੇ ਸੀ ਕਿ ਅਸੀਂ ਘਰੇ ਵੀ ਆਉਣਾ ਵਾ ਪਤਾ ਨਹੀਂ ਕਿਸ ਦਿਨ ਆਉਂਦੇ ਹ ਬਟ ਉਹਨਾਂ ਨੇ ਇਹ ਕਿਹਾ ਕਿ ਅਸੀਂ ਮਤਲਬ ਤੁਹਾਡੇ ਨਾਲ ਖੜੇ ਹ ਦਾਦੀ ਦਾ ਬੋਤੇ ਨਾਲ ਬਹੁਤ ਪਿਆਰ ਦਾ ਕੋਈ ਯਾਦ ਹੁੰਦੀ ਕੇ ਗੱਲ ਦੀ ਕੁਝ ਕਰਨਾ ਯਾਦ ਹੁੰਦੀ ਹੁੰਦੀ ਉਹ ਗੱਲ ਬਾਤ ਯਾਦ ਹੁੰਦੀ ਬੇ ਗੱਲਾਂ ਬਾਤਾਂ ਦੇਖੋ ਬਹੁਤ ਕਰਦਾ ਸੀ ਗੱਲਾਂ ਬਾਤਾਂ ਤੇ ਇਹੀ ਕਰਦਾ ਸੀ ਕਿ ਬੀਬੀ ਘਰੇ ਚੱਲ ਗਏ ਉਹ ਘਰੇ ਜਲਦੀਏ ਮੈਂ ਠੀਕ ਹੋ ਗਿਆ ਮੈਨੂੰ ਘਰ ਲੈ ਜਾਓ ਘਰ ਨਹੀਂ ਬਸ ਲੋਜ ਦਾ ਮਰ ਗਿਆ ਵਿਚਾਰ ਘਰ ਤੇ ਵਿਚਾਰੇ ਨੂੰ ਹੁਕਮ ਹੀ ਨਹੀਂ ਹੋਇਆ ਘਰ ਆਉਂਦਾ ਸੁਭਾਗ ਇਸ ਤਰ੍ਹਾਂ ਦਾ ਸੀ ਮੇੇਦਾ ਸਵੇਰ ਤੇ ਚੰਗਾ ਹੀ ਬਹੁਤ ਬਹੁਤ ਜ਼ਿਆਦਾ ਬੱਚਾ ਖੇਜੀ ਰਿਆ ਸੀ ਵੀ ਮੈਨੂੰ ਘਰੇ ਹੀ ਖੜੋ ਮੈਨੂੰ ਘਰ ਹੀ ਲੈ ਜਾ ਜੋ ਘਰ ਦਾ ਨਾਂ ਲਿਆ ਫਿਰ ਨਹੀਂ ਆ ਰਿਹਾ ਨਹੀਂ ਫੜ ਫੜ ਰੱਖਨੇ ਬਹੁਤ ਜ਼ਿਆਦਾ ਦੌੜ ਨਹੀਂ ਆਇਆ ਦੌੜ ਜਾਂਦਾ ਸੀ ਇਧਰ ਨੂੰ ਮਾਰਦਾ ਸੀ ਅੱਗੋਂ ਵੀ ਨਾਲ ਸੀ ਵੀ ਮੈਨੂੰ ਨਾ ਫੜੋ ਮੈਂ ਘਰ ਨੂੰ ਹੀ ਜਾਣਾ ਇਹ ਮੇਰੇ ਤੋਂ ਮਾਦਾ ਜਿਆਦਾ ਮੁਸ਼ਕਲ ਆ ਗਈ ਸੀ ਜੀ ਆ ਤੀਜਾ ਸਾਲ ਜਾਂਦਿਆ ਠੀਕ ਹੈ ਜੀ ਹਾਂਜੀ ਕੋਰੋ ਲੈ ਕੇ ਆਏ ਸੀ ਅਸੀਂ ਦੇਖਿਆ ਜੀ ਤੁਹਾਡੇ ਨਾਲ ਲੰਘਿਆ ਸੀ ਜਦੋਂ ਇਥੋਂ ਹਸਪਤਾਲ ਜੇ ਨਾਲੇ ਲੈ ਕੇ ਗਏ ਡਾਕਟਰਾਂ ਕੋਲੋਂ ਵੀ ਹੁੰਦਾ ਹੀ ਕਰ ਹਾਂਜੀ ਹਾਂਜੀ ਉੱਥੇ ਬੀਬੀ ਨਾਨਕੀ ਦੇ ਰਹੀਆਂ ਮੈਂ ਉਹਦੇ ਲੱਗੇ ਹੀ ਨਹੀਂ ਆ ਕਹਿੰਦੇ ਰਿਹਾ ਵੀ ਤੇਰੀ ਮੰਮੀ ਨੇ ਬੁਲਾਈਏ ਤਾਂ ਰੋਂ ਲੱਗ ਪੈਂਦਾ ਨਹੀਂ ਬੀਬੀ ਤੁਸੀਂ ਰੋ ਇਰਗਾਂ ਪੀਜੀ ਆਈ ਲੈ ਗਏ ਫਿਰ ਮੰਮੀ ਡੈਡੀ ਗਏ ਫਿਰ ਮੈਂ ਵੀ ਬਿਮਾਰ ਹੋ ਗਈ ਮੈਂ ਫਿਰ ਘਰੇ ਆ ਗਈ ਮੈਂ ਤਾਂ ਪੁੱਤ ਮੈਂ ਤੇਰਾ ਇਲਾਜ ਕਰਾਉਂਦੀ ਕਰਾਂਦੀ ਮੈਨੂੰ ਇੱਥੇ ਕੁਝ ਹੋ ਜਾਣਾ ਦਾ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਕਿਉਂਕਿ ਕਾਫੀ ਪਿਆਰ ਸੇ ਪਾਲਾਇਆ ਬਹੁਤ ਹੀ ਅੱਡਾ ਘਾਟਾ ਪਿਆ ਗਿਆ ਥੋੜਾ ਨਹੀਂ ਪਿਆ ਇੱਕ ਪੱਸੀ ਦਾ ਰੰਦਾ ਪਾਣੀ ਤੁਸੀਂ ਪੱਸੀ ਕਿੱਦਾਂ ਲੈ ਕੇ ਗਏ ਬਹੁਤ ਜ਼ਿਆਦਾ ਹੀ ਮੁਸ਼ਕਲ ਸੀ ਫਿਰ ਵਿਚਾਰੇ 베ੜੀ ਤੇ ਆਏ ਉਹਨਾਂ ਨੇ ਬੱਚਾ ਵੇਖਿਆ ਫਿਰ ਉਹਨਾਂ ਨੇ ਖੜਿਆ ਅਸੀਂ ਕਿੱਦਾਂ ਜਾ ਸਕਨੇ ਹਾਂ ਕਿਸੇ ਬੰਦੇ ਤੇ ਜਾ ਨਹੀਂ ਸਕਦੇ ਕੀ ਤੁਸੀਂ ਸਕੂਲ ਵਗੈਰਾ ਪੜ੍ਹਦੇ ਸੀ? ਹਾਂਜੀ ਪਾਇਆ ਸੀ ਸਕੂਲੇ ਤੇ ਪਿੰਡ ਤਲਵੜੀ। ਟਰੀਕਾ ਹਰ ਜਿਸ ਪਾਇਆ